ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। punjabi culture 'ਚ ਬਹੁਤ ਬਹੁਤ ਸਵਾਗਤ ਹੈ। ਅੱਜ ਜੀ ਆਪਾਂ ਚੱਲਾਂਗੇ ਘੂੰਡਰਸ਼ਾਹ ਤੇ ਪੀਰਾਂ ਦੀ ਜਗ੍ਹਾ ਹੈਗੀ ਉੱਥੇ, ਤੇ ਆਪਾਂ ਮੱਝ ਸੂਈ ਹੈਗੀ, ਦੁੱਧ ਲੈ ਕੇ ਜਾਣਾ। ਇੱਧਰ ਆਪਾਂ ਕੱਪੜਾ ਚੜਾ ਕੇ ਆਵਾਂਗੇ। ਇਹਦੇ ਵਿੱਚ ਮੇਰੇ ਕੋਲ ਹੈਗਾ ਤੇਲ। ਤੇ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਭੁੱਲ ਗਈ ਸੀ ਕਹਿਣਾ ਕਿਉਂਕਿ ਕਾਹਲ ਜ਼ਿਆਦਾ ਹੋ ਗਈ ਥੋੜਾ ਜਿਹਾ, ਤੁਹਾਨੂੰ ਪਤਾ ਲਾਈਟਾਂ ਲੱਗ ਗਈਆਂ, ਸ਼ਾਮ ਦਾ ਟਾਈਮ ਹੋ ਗਿਆ। ਚਲੋ ਜੀ ਆਪਾਂ ਰਸਤੇ 'ਚ ਦਿਖਾਵਾਂਗੇ ਲਹਿਰਾ ਤੁਹਾਨੂੰ ਕਿਸ ਤਰ੍ਹਾਂ ਦਾ ਸਾਡਾ। ਇਹ ਹੈਗਾ ਜੀ ਆਪਣਾ ਥਾਣਾ, ਆਪਣੇ ਕੋਲ ਹੀ ਪੈਂਦਾ ਨਜ਼ਦੀਕ ਹੀ। ਇਹ ਸਾਰਾ ਸੜਕ ਤੇ ਥਾਣਾ ਹੀ ਆ ਇੱਧਰ ਆਪਣੇ, ਕਈ ਪਿੰਡਾਂ ਨੂੰ ਲੱਗਦਾ। ਇਹ ਮੇਨ ਗੇਟ ਆ ਗਿਆ, ਕੇ ਹੈਗਾ ਸਾਂਝ ਕੇਂਦਰ ਆ ਗਿਆ ਇੱਧਰ। ਇਹ ਇਹ ਆ ਗਿਆ ਜੀ ਇੱਕ ਗੇਟ ਥਾਣੇ ਦਾ, ਦੇਖੋ ਵੱਡਾ ਵੱਡਾ। ਅੱਗੇ ਗਰਾਊਂਡ ਆਊਗਾ ਜੀ, ਜੇ ਅਸੀਂ ਰੋਜ਼ ਰਾਉਂਡ ਲਾਉਣਾ, ਸ਼ਾਮ ਨੂੰ ਰੋਟੀ ਹਜਮ ਕਰਨ ਆਉਣੇ ਹੈਗੇ। ਆ ਦੇਖੋ ਜੀ ਇੱਥੇ ਗਰਾਊਂਡ ਹੈ ਉੱਪਰ, ਬਹੁਤ ਵਧੀਆ, ਇਹ 'ਚ ਸਾਰੇ ਚੀਜ਼ਾਂ ਸਹੂਲਤ ਪੂਰੀ ਦਿੱਤੀ ਹੋਈ ਹੈਗੀ। ਫੁੱਟਬਾਲ, ਹਾਕੀ ਵਾਲੇ ਸਾਰੇ ਉਹ ਬਣੇ ਹੋਏ ਆ, ਦੇਖੋ ਜਿਸ ਤਰ੍ਹਾਂ ਜਿੰਮ ਦਾ ਵੀ ਹੈਗਾ, ਦੇਖੋ ਕਿੱਡਾ ਵੱਡਾ, ਲਾਈਟਾਂ ਲੱਗ ਰਹੀਆਂ ਹੈਗੀਆਂ, ਦੀਂਦਾ ਹੋਊਗਾ। ਇੱਧਰ ਗੁਰੂ ਘਰ ਆ ਗਿਆ ਜੀ ਆਪਣਾ, ਇੱਧਰਲੇ ਪਾਸੇ ਹੈਗਾ ਗਰਾਊਂਡ, ਇੱਧਰ ਗੁਰੂ ਘਰ ਆ। ਆਹ ਸੀ ਗੁਰੂ ਘਰ ਜੀ ਇੱਧਰ। ਅੱਗੇ ਆਪਣੇ ਦੇਖੋ ਤੁਸੀਂ ਸ਼ਹਿਰ ਆ ਗਿਆ, ਸਾਰੀ ਇਹ ਦੁਕਾਨਾਂ ਆ ਜਾਣਗੀਆਂ। ਦੇਖੋ ਜੀ ਸਾਰਾ ਗਰਾਊਂਡ। ਲਓ ਜੀ ਗੇਟ ਆ ਗਿਆ ਬਾਬੇ ਘੂੰਡਰਸ਼ਾਹ ਦਾ, ਪੀਰਾਂ ਦੀ ਜਗ੍ਹਾ ਹੈਗੀ ਇੱਥੇ ਬਣੀ ਹੋਈ। ਥੋੜਾ ਜਿਹਾ ਆਪਾਂ ਹਨੇਰਾ ਹੋ ਗਿਆ, ਦੇਖੋ ਇਸ ਤਰ੍ਹਾਂ ਗੱਡੀਆਂ ਖੜੀਆਂ ਹੈਗੀਆਂ। ਆ ਦੇਖ ਲਓ ਸਾਡੇ ਜੱਪ ਸਾਹਿਬ ਇੱਧਰ ਕਰੀ ਬਾਏ ਕਰ ਦੋ ਇੱਧਰ ਜਿੱਪੂ ਬੰਨੀ ਕਹੇ ਅਸੀਂ ਵੀ ਆਏ, ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ,
ਬਾਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਹੇ ਮੱਥਾ ਟੇਕਿਓ ਸਾਡੇ ਨਾਲ।
ਸਾਡੇ ਨਾਲ ਮੱਥਾ ਟੇਕ।
ਇੱਥੋਂ ਜੀ ਆਪਾਂ ਤੇਲ ਪਾਵਾਂਗੇ ਤੇ ਇੱਥੇ ਜੋਤ ਚੱਲਦੀ ਹੈ ਬਾਬੇ ਦੀ, ਪੀਰ ਦੀ, ਦੇਖ ਸਕਦੇ ਹੋ।
ਅੰਨੇ ਵਾਰੀ ਰੱਖੀ।
ਦੇਖੋ ਜੀ, ਚਲੋ ਜੀ ਅੱਗੇ ਉਹ ਬਾਬਾ ਜੀ ਬੈਠੇ, ਹੁਣ ਲਾਈਏ ਬਾਬੇ ਜੀ ਦੀ, ਅੱਗੇ ਦਿਖਾਵਾਂਗੇ ਤੁਹਾਨੂੰ। ਬਾਬੇ ਪੀਰ ਦੀ ਜਗ੍ਹਾ ਜੀ, ਦੇਖੋ ਬਾਬੇ ਦੀ ਸਮਾਧ ਆ ਗਈ। ਬਾਬੇ ਦੇ ਘੋੜੇ ਖੜੇ ਆ ਜੀ। ਕਿਹੜੀ ਆਪਾਂ ਲਿਆਏ ਸੀ ਕੰਬਲ ਜੀ, ਬਾਬੇ ਦੇ ਚੜਾਵਾਂਗੇ। ਇੱਥੇ ਕੰਬਲ ਵੀ ਚੜਦਾ ਹੈਗਾ ਤੇ ਹਰਾ ਕੱਪੜਾ ਵੀ ਚੜਾਉਂਦੇ ਆ। ਪਹਿਲੇ ਦਿਨ ਤਾਂ ਮੰਮੀ ਕੰਬਲ ਹੀ ਚੜਾਉਂਦੀ ਆ, ਅਸੀਂ ਕੰਬਲ ਹੀ ਚੜਾਉਂਦੇ ਆਂਗੇ। ਮੱਥਾ ਟੇਕਦੇ ਸਾਹਿਬ ਬਾਬਿਆਂ ਜੀ ਨੂੰ। ਇੱਧਰ ਦੇਖੀ, ਇੱਧਰ ਦੀ ਆ ਜਾਓ। ਸੁੱਖ ਸ਼ਾਂਤੀ ਰੱਖੀ ਬਾਬਾ, ਵਾਧਾ ਕਰੀ।
ਪ੍ਰਾਰਥਨਾ ਕਰੀ ਆ ਕਿ
ਦੇਖੋ ਜੀ, ਇਹ ਬਾਬਾ ਜੀ ਦੀ ਮੂਰਤੀ ਪਹਿਲਾਂ ਹੈ ਨਹੀਂ ਸੀਗੀ, ਇਸ ਤਰ੍ਹਾਂ ਦੀ ਸਮਾਧੀ ਬਣੀ ਹੋਈ ਸੀਗੀ। ਇਹ ਐਤਕੀ ਦੀ ਸਥਾਪਨਾ ਕਰੀ ਹੈ। ਇੱਕ ਬਾਬਾ ਜੀ ਦੀ ਇੱਥੇ ਰੱਖੀ ਹੈ, ਇੱਕ ਉੱਥੇ ਆਪਣੇ ਗਾਹਾਂ ਅੱਗੇ ਲੰਗਰ ਹਾਲ ਆ, ਉੱਥੇ ਰੱਖੀ ਹੋਈ ਹੈਗੀ। ਉਹ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਇੱਥੇ ਸ਼ਰਧਾ ਭਾਵਨਾ ਨਾਲ ਸਾਰੇ ਹੀ ਆਉਂਦੇ ਆ, ਸੁੱਖਾਂ ਪੂਰੀਆਂ ਹੁੰਦੀਆਂ ਹੈਗੀਆਂ। ਜਦੋਂ ਆਪਾਂ ਵਿਆਹ ਹੁੰਦਾ ਉਦੋਂ ਵੀ ਇੱਥੇ ਆਉਂਦੇ ਆ ਜੀ, ਜਦੋਂ ਆਪਣੇ ਬੱਚਾ ਮੁੰਡਾ ਹੁੰਦਾ ਉਦੋਂ ਵੀ ਆਪਾਂ ਬਾਬਾ ਜੀ ਤੇ ਆਉਂਦੇ ਆ। ਤੇ ਹੁਣ ਆਪਣੀ ਮੱਝ ਸੂਈ ਸੀ, ਤਾਂ ਕਰਕੇ ਆਪਾਂ ਦੁੱਧ ਲੈ ਕੇ ਆਏ ਆਂਗੇ, ਦੁੱਧ ਚੜਾ ਕੇ ਜਾਵਾਂਗੇ। ਤੇ ਨਾਲ ਲੱਡੂਆਂ ਦਾ ਪ੍ਰਸ਼ਾਦ ਲੱਗਦਾ ਜੀ, ਪਤਾਸੇ, ਜੋ ਵੀ ਤੁਸੀਂ ਸ਼ਰਧਾ ਨਾਲ ਦੇਖੋ ਚੂਰੀ ਲੈ ਕੇ ਆਉਂਦੇ ਹੈਗੇ, ਸਾਰਾ ਕੁਛ। ਇਹ ਕੱਪੜਾ ਚੜ੍ਹਦਾ ਜੀ ਬਾਬੇ ਤੇ। ਇਹ ਪੀਰਾਂ ਦੀ ਜਗ੍ਹਾ ਹੈਗੀ, ਬਹੁਤ ਹੀ ਜ਼ਿਆਦਾ ਮੰਨਤਾ ਹੁੰਦੀ ਹੈਗੀ ਤੇ ਸ਼ਰਧਾ ਭਾਵਨਾ ਨਾਲ ਆਪਾਂ ਜੋ ਵੀ ਮੰਗੀਏ ਉਹ ਸਾਰੇ ਪੂਰੇ ਹੁੰਦੇ ਹੈਗੇ। ਵਿਸ਼ਵਾਸ ਰੱਖਣਾ ਹੁੰਦਾ ਆਪਾਂ ਦੇ। ਇੱਥੇ ਵੀ ਜੋਤ ਲੱਗਦੀ।
ਰੱਖ ਦੇ ਪੁੱਤ।
ਆ ਤਾਂ ਮੱਥਾ ਟੇਕ
ਉਹਨਾਂ ਦੀ ਆ ਜਾ ਪੁੱਤ, ਬਾਈ ਰਾਹ ਛੱਡ ਦੇ ਪੁੱਤ ਬਣ।
ਟੇਕਦੇ ਮੱਥਾ ਪੁੱਤ। ਦੇਖੋ ਜੀ, ਸਾਹਿਬ ਮੱਥਾ ਟੇਕਦਾ। ਹੈਲੋ ਕਰ ਲਾ, ਹੈਲੋ ਕਰ ਲਾ। ਦੇਖੋ ਜੀ, ਹਾਂ ਨੂੰ ਹੁਣ ਪਿਆਰਾ ਮਿਲ ਗਿਆ।
ਹੋਰ ਦੱਸੋ ਸਰਵਾ।
ਚਲੋ ਬਾਬਾ ਜੀ ਸੁੱਖ ਸ਼ਾਂਤੀ।
ਉਹ ਰਹਿਣ ਦੇ, ਕੋਈ ਨਹੀਂ, ਉਹ ਕੋਈ ਨਹੀਂ, ਆਪਣੀ ਆਰੀ ਆ। ਮੇਰੇ ਭੈਣ ਭਾਈ ਨੇ ਤੁਸੀਂ
ਮੱਥਾ ਟੇਕਣ ਸਾਹਿਬ ਦਾ ਮੰਦਰ। ਦੇਖੋ ਜੀ, ਚਲੋ ਜੀ, ਅੱਜ ਦਾ ਸਫ਼ਰ ਆਪਣਾ ਇੰਨਾ ਕੁ ਸੀ, ਮੱਥਾ ਟੇਕ ਆਏ ਆਪਾਂ ਪੀਰਖਾਨੇ ਤੇ ਗੁਰੂ ਘਰ ਵੀ ਜਾ ਆਏ। ਤੇ ਇੱਧਰ ਦੇਖੋ ਮੰਡੀ ਲੱਗ ਰਹੀ ਹੈ ਸੜਕ ਤੇ, ਕਣਕ ਦੀਦੇ ਹੋਣਗੇ। ਕੱਲ ਨੂੰ ਆਪਾਂ ਮਿਲਾਂਗੇ ਜੀ ਨਵੇਂ ਬਲੌਗ ਨਾਲ। ਇੱਧਰ ਬੈਠਾ ਕੇ ਬਾਏ ਕਰਦੇ ਪੁੱਤ ਇੱਧਰ।
Bye bye.